ਅਰੋੜਾ ਜੀ ਨੂੰ ਤੇ ਐਮਐਲਏ ਬਣਾਇਆ ਔਰ ਪੂਰੇ ਲੁਧਿਆਣੇ ਵਾਸੀਆਂ ਨੂੰ ਮੁਬਾਰਕਬਾਦ ਆ। ਜਿਹੜੇ ਪਰਮਾਤਮਾ ਦੀ ਕਿਰਪਾ ਨਾਲ ਪੰਜਾਬ ਦੇ ਜਿੱਤ ਰਹੇ ਆ, ਬਹੁਤ ਜਲਦੀ ਦੇਸ਼ ਦੇ ਪ੍ਰਧਾਨ ਮੰਤਰੀ ਕੇਜਰੀਵਾਲ ਜੀ।
ਇਹ ਮੰਤਰੀ ਬਣਾਉਣ ਦਾ ਜਿਹੜਾ ਕੇਜਰੀਵਾਲ ਸਾਹਿਬ ਨੇ ਇੱਕ ਦਾਅਵਾ
ਬਹੁਤ ਜਲਦੀ ਲੁਧਿਆਣਾ ਵਾਸੀਆਂ ਨੂੰ ਮੁਬਾਰਕਬਾਦ ਹੈ ਕਿ ਲੁਧਿਆਣੇ ਨੂੰ ਤਿੰਨ ਤਿੰਨ ਮੰਤਰੀ ਮਿਲਣ ਜਾ ਰਿਹਾ ਤੇ ਲੁਧਿਆਣਾ ਦੇ ਵਿਕਾਸ ਦੇ ਕੰਮਾਂ ਦੀ ਰਾਕਟ ਤੇ ਸਪੀਡ ਨਾਲ ਕੰਮ ਹੋਣਗੇ। ਲੁਧਿਆਣੇ ਦਾ ਬਹੁਤ ਜ਼ਿਆਦਾ ਜਿਹੜਾ ਵਿਕਾਸ ਹੋਊਗਾ।
ਸੰਜੀਵ ਅਰੋੜਾ ਜੀ ਜਿਹੜੇ ਆਮ ਪਾਰਟੀ ਦੇ ਜਿੱਤੇ ਨੇ, ਬਹੁਤ ਹੀ ਖੁਸ਼ੀ ਆ ਸਾਡੇ sahnewal ਦੇ ਵਿੱਚ। ਸਾਡੇ ਮੰਤਰੀ ਹਰਦੀਪ ਸਿੰਘ ਮੁੰਡੀਆ ਤੇ ਪਾਰਟੀ ਮਿਲਿਆ, ਇਹ ਆਪਣੇ ਕੌਂਸਲਰ ਨੇ ਸਾਡੇ ਪ੍ਰਧਾਨ ਜੀ ਰਾਜੂ ਜੀ, ਸਾਡੇ ਸਾਰੀ ਪਾਰਟੀ ਵੱਲੋਂ ਬਹੁਤ ਬਹੁਤ ਮੁਬਾਰਕਾਂ, ਸਾਰੀ ਪਬਲਿਕ ਨੂੰ ਮੁਬਾਰਕਾਂ ਜਿਨ੍ਹਾਂ ਨੇ ਐਡੀ ਵੱਡੀ ਲੀਡ ਦੇ ਵਿੱਚ ਜਿੱਤ ਕਰਾ ਕੇ ਇਹ ਜਿਹੜਾ ਆਮ ਪਾਰਟੀ ਦੀ ਝੋਲੀ 'ਚ ਪਾਈ ਆ। ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ।
ਆਪਾਂ ਵਾਹਿਗੁਰੂ ਜੀ ਦਾ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਅੱਜ ਇਸ ਪਾਰਟੀ ਨੂੰ ਖੁਸ਼ੀ ਦਿੱਤੀ ਆ। ਲੁਧਿਆਣਾ ਵਾਸੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਐਡੀ ਦੂਰ ਦਾ ਸਾਨੂੰ ਫਤਵਾ ਦਿੱਤਾ ਔਰ ਜਿਤਾਇਆ, ਜੋ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਸੁਪਰੀਮੋ ਕੇਜਰੀਵਾਲ ਜੀ ਨੂੰ ਧੰਨਵਾਦ ਕਰਦੇ ਹੋਏ ਉਹਨਾਂ ਨੇ ਅੱਜ ਫੇਰ ਮੋਰਚਾ ਸੈਮੀ ਫਾਈਨਲ ਹੋਣ ਤੇ ਕਰਾਇਆ। ਇਸੇ ਤਰ੍ਹਾਂ 27 ਦਾ ਵੀ ਮੋਰਚਾ ਫਾਈਨਲ ਹੋਊਗਾ, ਉਹ ਜਿੱਤਾਂਗੇ, 27 ਵੀ ਜਿੱਤਾਂਗੇ, ਅੱਜ ਵੀ ਜਿੱਤੇ ਆ, ਕੱਲ੍ਹ ਵੀ ਜਿੱਤਾਂਗੇ। ਇੰਨਾ ਕਹਿੰਦਾ ਮੈਂ ਸਾਰਿਆਂ ਨੂੰ ਅੱਗੇ ਵਾਧਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ।
ਜੀਤ ਗਿਆ ਬਈ, ਜੀਤ ਗਿਆ।
ਝਾੜੂ ਵਾਲਾ ਜੀਤ ਗਿਆ।
ਸਾਰਿਆਂ ਨੇ ਫਿਰੋਜ਼ਪੁਰ ਰੋਡ ਤੇ ਜਾਣਾ, ਜਿੱਥੇ ਅਰੋੜਾ ਸਾਹਿਬ ਦਾ ਘਰ ਸੀਗਾ ਦਫ਼ਤਰ ਜਿਹੜਾ ਮੈਂ ਹਾਂ ਜੀ ਮੇਨ ਕੇਵਾਈ ਦੇ ਵਿੱਚ।
ਵਾਹ, ਆਓ ਜੀ।
ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਕਿ ਹਲਕਾ ਵੈਸਟ ਦੇ ਵਿੱਚ ਜਿਹੜੀ ਜਿੱਤ ਹੋਈ ਹੈ, ਇਹ ਆਮ ਆਦਮੀ ਪਾਰਟੀ ਦੀ ਪੂਰੇ ਪੰਜਾਬ ਦੀ ਜਿੱਤ ਹੈ, ਜਿੱਥੇ ਕਿ ਅੱਜ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਨੇ ਸਵੇਰ ਤੋਂ ਹੀ ਆਪਣਾ ਜਿਹੜਾ ਮੁੱਖ ਦਫ਼ਤਰ ਹਲਕਾ ਸਾਹਨੇਵਾਲ ਦਾ, ਪਹਿਲਾਂ ਉੱਥੇ 12-1 ਵਜੇ ਉੱਥੇ ਹੀ ਜਸ਼ਨ ਮਨਾਇਆ ਖੁਸ਼ੀ ਦਾ। ਅੱਜ ਕੁਹਾੜੇ ਦਫ਼ਤਰ ਤੋਂ ਲੈ ਕੇ ਸਾਹਨੇਵਾਲ ਦੇ ਵਿੱਚ ਅੱਜ ਦਸ਼ਮੇਸ਼ ਟੈਕਸੀ ਯੂਨੀਅਨ ਦੇ ਵਿੱਚ ਇੱਥੇ ਪਹੁੰਚੇ ਆ, ਸਾਰੇ ਖੁਸ਼ੀ ਦਾ ਜਸ਼ਨ ਮਨਾਉਂਦੇ ਹੋਏ। ਮੈਂ ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ, ਜਿਹੜੀ ਕਿ ਇੱਕ ਇਮਾਨਦਾਰ, ਇੱਕ ਸ਼ਰੀਫ ਜਿਹੜੇ ਸਾਡੇ ਸੰਜੀਵ ਅਰੋੜਾ ਜੀ ਜਿੱਤੇ ਹੈ ਜੀ। ਮੈਂ ਸਾਰਿਆਂ ਨੂੰ ਮੁਬਾਰਕ ਦਿੰਦਾ ਜੀ, ਬਹੁਤ ਬਹੁਤ ਧੰਨਵਾਦ ਜੀ।
ਲੱਗਦਾ 27 ਦੇ ਵਿੱਚ ਫੇਰ ਲੋਕ ਮੌਕਾ ਦੇਣਗੇ?
ਤੂਫਾਨ ਆਊਗਾ ਜੀ, ਵੱਡੇ ਮਾਰਜਨ ਨਾਲ ਜਿੱਤਾਂਗੇ ਜੀ, ਤੂਫਾਨ।
ਹਾਂਜੀ ਭਾਜੀ।
ਬਸ ਜੀ ਬਸ ਕਰਤਾ ਪ੍ਰਧਾਨ ਜੀ ਨੇ, ਚੇਅਰਮੈਨ ਸਾਹਿਬ ਨੇ ਸਾਡੇ ਵਧਾਈਆਂ ਦੇ ਦਿੱਤੀਆਂ। ਸਾਡੇ ਵੱਲੋਂ ਵੀ ਸਾਰੇ ਸਮੂਹ ਵੋਟਰਾਂ ਨੂੰ ਬਹੁਤ ਬਹੁਤ ਮੁਬਾਰਕਾਂ।
ਦੇ ਬਾਰੇ ਕਿਸ ਤਰ੍ਹਾਂ ਜਸ਼ਨ ਵੀ ਮਨਾਇਆ ਜਾ ਰਿਹਾ ਅੱਜ?
ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ। ਦੇਖੋ, ਢੋਲ ਵੱਜ ਰਹੇ ਆ, ਲੱਡੂ ਵੰਡ ਹੋ ਰਹੇ ਆ ਤੇ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਵੱਡੀ ਸਾਡੀ ਜਿੱਤ ਹੋਈ, ਪਰਮਾਤਮਾ ਨੇ ਕਿਰਪਾ ਕੀਤੀ। ਸੋ ਮੈਂ ਆਪਣੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਤੇ ਸੰਜੀਵ ਅਰੋੜਾ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ। ਤੇ ਹਲਕਾ ਵੈਸਟ ਦੇ ਸਾਡੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਅੰਕਲ ਸਾਰੇ, ਉਹਨਾਂ ਦਾ ਬਜ਼ੁਰਗਾਂ ਦਾ ਬਹੁਤ ਧੰਨਵਾਦ ਤੇ ਉਹਨਾਂ ਨੂੰ ਮੁਬਾਰਕਬਾਦ ਤੇ ਉਹਨਾਂ ਦਾ ਵਾਅਦਾ ਤੇ ਜਿਹੜੇ ਕੰਮ ਗਏ ਸੀ, ਬਹੁਤ ਜਲਦੀ ਜਿਹੜੇ ਕੰਮ ਰਹਿ ਗਏ ਉਹ ਪੂਰੇ ਕਰਾਂਗੇ। ਵੈਸਟ ਦੇ ਹਲਕੇ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਹੈ। ਲੁਧਿਆਣਾ ਵਾਸੀਆਂ ਨੂੰ ਮੁਬਾਰਕਬਾਦ ਹੈ ਕਿ ਥੋੜ੍ਹੇ ਦਿਨਾਂ ਦੇ ਅੰਦਰ ਅੰਦਰ ਆਪਣੇ ਸੰਜੀਵ ਅਰੋੜਾ ਜੀ ਇੱਕ ਲੁਧਿਆਣੇ ਨੂੰ ਹੋਰ ਮੰਤਰੀ ਮਿਲਣ ਜਾ ਰਿਹਾ, ਕਿਉਂਕਿ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਵਾਅਦਾ ਕੀਤਾ ਸੀ ਤੇ ਉਹ ਵਾਅਦਾ ਜਲਦੀ ਪੂਰਾ ਹੋਊਗਾ ਤੇ ਲੁਧਿਆਣੇ ਦੇ ਜਿਹੜੇ ਵਿਕਾਸ ਦੇ ਕੰਮ ਹੈ, ਉਹ ਰਾਕਟ ਦੀ ਸਪੀਡ ਨਾਲ ਕੰਮ ਸ਼ੁਰੂਆਤ ਹੋ ਜਾਏਗੀ, ਕਿਉਂਕਿ ਪਹਿਲਾਂ ਦੋ ਮੰਤਰੀ ਸੀ, ਹੁਣ ਤਿੰਨ ਮੰਤਰੀ ਲੁਧਿਆਣੇ ਨੂੰ ਮਿਲਣਗੇ। ਸੋ ਬਹੁਤ ਦੇ ਕੰਮਾਂ ਦੀ ਸਪੀਡ ਆ ਵਧੇਗੀ।
ਬਹੁਤ ਬਹੁਤ ਮੁਬਾਰਕਾਂ।
ਔਰ 59 ਨੰਬਰ, 60 ਨੰਬਰ, ਸਾਰੇ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਬਹੁਤ ਵਧੀਆ ਲੀਡ ਦੇ ਨਾਲ ਆਮ ਆਦਮੀ ਪਾਰਟੀ ਜਿੱਤੀ ਆ। ਸੋ thanks public ਦਾ, ਵੋਟਰਾਂ ਦਾ ਧੰਨਵਾਦ ਤੇ ਸਪੋਰਟਰਾਂ ਦਾ ਧੰਨਵਾਦ।
ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ ਖੁਸ਼ੀ ਦਾ ਇਜ਼ਹਾਰ ਕਰ ਰਹੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਲੁਧਿਆਣੇ ਜ਼ਿਲ੍ਹੇ ਨੂੰ ਬਹੁਤ ਬਹੁਤ ਮੁਬਾਰਕਾਂ, ਜਿਹੜਾ ਸਾਨੂੰ ਆਮ ਆਦਮੀ ਪਾਰਟੀ ਵਾਲਿਆਂ ਨੂੰ, ਸੰਜੀਵ ਅਰੋੜਾ ਜੀ ਨੂੰ ਪਿਆਰ ਦੇ ਕੇ ਜਿਤਾਇਆ ਹੈ, ਬਹੁਤ ਵਧੀਆ ਲੀਡ ਨਾਲ ਜਿਤਾਇਆ। ਬੜਾ ਬੜਾ ਧੰਨਵਾਦ ਹੈ ਸਾਰਿਆਂ ਦਾ। ਪਰਮਾਤਮਾ ਦੀ ਕਿਰਪਾ ਨਾਲ ਏਦਾਂ ਹੀ ਆਸ਼ੀਰਵਾਦ ਬਣਾਈ ਰੱਖਣ ਤੇ ਸਾਡੇ ਸਾਰੇ ਆਮ ਆਦਮੀ ਪਾਰਟੀ ਵਾਲਿਆਂ ਦੀ ਵਾਹਿਗੁਰੂ ਦੀ ਕਿਰਪਾ ਰਹੇ।
ਆਦਮੀ ਪਾਰਟੀ ਦੀ ਝਾੜੂ ਵਾਲੀ ਸਰਕਾਰ ਜਿੱਤੀ ਹੈ ਜੀ, ਸੀਟ ਜਿੱਤੀ ਆ, ਤਾਂ ਉਹਨਾਂ ਨੂੰ ਲੱਖ ਲੱਖ ਮੁਬਾਰਕਾਂ, ਨਾਲ ਮੁੰਡੀਆ ਸਾਹਿਬ ਨੂੰ, ਜਿਨ੍ਹਾਂ ਨੇ ਮੈਨੂੰ ਪ੍ਰਧਾਨਗੀ ਲਈ ਲਾਇਕ ਸਮਝਿਆ ਤੇ ਮੈਨੂੰ ਪ੍ਰਧਾਨਗੀ ਲਈ ਚੁਣਿਆ ਗਿਆ, ਤੇ ਸਾਰੇ ਮੈਂਬਰਾਂ ਦਾ, ਸਟਾਫ ਮੈਂਬਰਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੈਨੂੰ ਇਸ ਦੇ ਅਹੁਦੇ ਤੇ ਨਵਾਜਿਆ ਗਿਆ। ਧੰਨਵਾਦ ਵੀਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀ ਤੇ ਬਹੁਤ ਵਧੀਆ ਕੰਮ ਕਰਦੇ ਨੇ, ਯੋਗ ਨੇ ਇਨਸਾਨ ਪ੍ਰਧਾਨਗੀ ਦੇ। ਜੇ ਯੋਗ ਸੀਗੇ ਤਾਂ ਹੀ ਇਹਨਾਂ ਨੂੰ ਬਣਾਇਆ ਮੈਂਬਰਾਂ ਨੇ। 31 ਮੈਂਬਰਾਂ ਦਾ, 32 ਦਾ ਸਪੋਰਟ ਸੀਗੀ ਤੇ ਇਹਨਾਂ ਦੇ ਹਾਰ ਪਾਏ ਨੇ। ਯੂਨੀਅਨ ਦਾ ਬਹੁਤ ਵਧੀਆ, ਦਿਨ ਰਾਤ ਤਰੱਕੀ ਕਰਦੇ ਨੇ, ਛਬੀਲਾਂ ਲਾਉਂਦੇ ਨੇ, ਸਭ ਕੁਝ ਕਰਦੇ ਨੇ ਤੇ ਹਰੇਕ ਦੀ ਸੁਣੀ ਜਾਂਦੀ ਹੈ। ਮੰਤਰੀ ਸਾਹਿਬ ਆਪ ਪਿੱਠ ਥੱਪੜ ਗਏ ਨੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਮ ਆਦਮੀ ਪਾਰਟੀ ਦਾ। ਧੰਨਵਾਦ ਜੀ।
ਆਮ।